ਨਾ ਕਾਮ ਹੈ ਨਾ ਕ੍ਰੋਧ ਹੈ ਨਾ ਲੋਭ ਮੋਹ ਕਾਰ ਹੈ, ਨਾ ਆਦ ਹੈ ਨਾ ਗਾਦ ਹੈ ਨਾ ਬਿਆਦ ਕੋ ਵਿਚਾਰ ਹੈ, ਨਾ ਰੰਗ ਰਾਗ ਰੂਪ ਹੈ ਨਾ ਰੂਪ ਰੇਖ ਰਾਰ ਹੈ, ਨਾ ਹਾਉ ਹੈ ਨਾ ਭਾਉ ਹੈ ਨਾ।
ਹਾਂਜੀ, ਇੱਥੇ ਤੁਹਾਡੇ ਰਾਗ ਹੈ ਨਹੀਂ, ਰਾਰ ਠੀਕ ਹੈ ਵੀਰ, ਰਾਰ ਪਾਠ ਹੈ ਨਾ ਰੰਗ ਰਾਗ ਰੂਪ, ਰਾਗ ਪਹਿਲਾਂ ਆ ਚੁੱਕਿਆ ਹੈ। ਆ ਦੇਖੋ, ਹਾਂਜੀ,
ਨਾ ਰੰਗ ਰਾਗ ਰੂਪ ਹੈ ਨਾ ਰੂਪ ਰੇਖ ਰਾਰ ਹੈ,
ਹਾਂ, ਕੋਈ ਕੋਈ ਝਗੜਾ ਨਹੀਂ ਰਾਰ ਦਾ ਮਤਲਬ।
ਨਾ ਹਾਉ ਹੈ ਨਾ ਭਾਉ ਹੈ ਨਾ ਦਾਉ ਕੋ ਪ੍ਰਕਾਰ ਹੈ, ਗਜਾਦਪੀ ਨਰਾਦਪੀ ਕਰੰਤ ਸੇਵ ਹੈ ਸਦਾ, ਸਿਤਸਪਤੀ ਤਪਸਪਤੀ ਬਨਸਪਤੀ ਜਪ ਸਦਾ।
ਸਿਤ ਸਿਤ ਅੱਡ ਕਰ ਹਾਂ, ਸਿਤ ਸਪਤੀ,
ਸਿਤ ਸਪਤੀ, ਸਿਤਸਪਤੀ, ਸਿਤਸਪਤੀ ਤਪਸਪਤੀ।
ਸਿਤ ਅੱਡ ਹੈ, ਸਿਤ ਤਪਸਪਤੀ, ਤਪਸਪਤੀ ਅੱਡ ਹੈ, ਸਿਤ ਸਤੀ ਤਪਸਪਤੀ ਬਨਸਪਤੀ ਜਪ ਸਦਾ। ਇੱਥੇ ਤੱਤਾ ਹੈ ਨਹੀਂ ਆਪ ਜੀ ਦੇ ਪਾਸ, ਹਾਂ ਲਾਇਆ ਹੋਇਆ ਉਹ ਤੁਹਾਡੇ ਸਿਤ ਤੁਹਾਡੇ ਸਿਤਸਪਤੀ ਹੈ ਨਾ। ਇਹ ਹੈਗਾ ਪਾਠ ਸਿਤ ਸੁਤੀ ਤਪਸਪਤੀ। ਅੱਛਾ, ਸਿਤ ਸੁਤੀ ਤਪਸਪਤੀ ਬਨਸਪਤੀ ਜਪ ਸਦਾ। ਅੱਛਾ, ਇਹ ਦੂਸਰਾ ਪਾਠ ਜ਼ਰੂਰ ਮੰਨਿਆ ਜਿਹੜਾ ਪਤੀ ਕਹਿੰਦੇ ਹੋ ਤੁਸੀਂ। ਤੇ ਹਾਂਜੀ, ਇਹ ਸਿਤ ਸੁਤੀ ਤਪਸਪਤੀ ਬਨਸਪਤੀ ਜਪ ਸਦਾ।
ਸਿਤ ਸੁਤੀ
ਆ ਗਿਆ ਠੀਕ। ਚਲੋ।
ਅਗਸਤ ਆਦ ਜੇ ਬੜੇ ਤਪਸਪਤੀ ਬਸੇਖੀਐ।
ਹਾਂ, ਆ ਦੇਖੋ ਤਪਸ ਤਪੀ ਲਿਖਿਆ ਹੋਇਆ ਵਿਸ਼ੇਸ਼ ਤਪੀ ਪਾਠ ਹੈ ਕਿ ਤੁਹਾਡੇ? ਹੈਂ, ਇਹ ਤਪੀ ਮੁੱਖ ਪਾਠ ਹੈ, ਲੇਕਿਨ ਦੂਸਰਾ ਪਾਠ ਪਤੀ ਵੀ ਹੈਗਾ, ਸਮਝ ਗਏ? ਲੇਕਿਨ ਲੇਕਿਨ ਆਪਾਂ ਇਹ ਤਪੀ ਹੋਈ ਰੱਖਣਾ ਜਿਹੜਾ ਤੇਰ ਕਰਾਇਆ। ਹਾਂ, ਅਗਸਤ ਆਦ ਜੇ ਵੱਡੇ ਤਪਸ ਤਪੀ ਵਿਸੇਖੀ ਹੈ, ਤਪੱਸਿਆ ਕਰਨ ਵਾਲੇ ਤਪੀਸ਼ਰ ਨੇ ਜਿਹੜੇ। ਹਾਂਜੀ,
ਤਪਸਪਤੀ।
ਤਪੀ।
ਅਗਸਤ ਆਦ ਜੇ ਵੱਡੇ ਤਪਸ ਤਪੀ ਬਸੇਖੀਐ, ਬੇਅੰਤ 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 ਕੋ ਕਰੰਤ ਪਾਠ ਪੇਖੀਐ। ਅਗਾਧ ਆਦ ਦੇਵ ਕੀ ਅਨਾਦ ਬਾਤ ਮਾਨੀਐ, ਨਾ ਜਾਤ ਪਾਤ ਮੰਤਰ ਮਿੱਤਰ ਸੱਤਰ ਸਨੇਹ ਜਾਨੀਐ। ਸਦੀਵ ਸਰਬ ਲੋਕ ਕੇ ਕਿਰਪਾਲ ਖਿਆਲ ਮੈਂ ਰਹੈ, ਤੁਰੰਤ ਦਰੋਹ ਦੇਹ ਕੇ ਅਨੰਤ ਭਾਂਤ ਸੋਦਹਿ। ਤਵ ਪ੍ਰਸਾਦ ਰੁਆਮਲ ਛੰਦ।
ਹਾਂਜੀ, ਹਾਂ।
ਰੂਆਮਲ।
ਹਾਂ, ਕੀ ਰਾਰੇ ਨੂੰ ਔਂਕੜ ਦਲੈਂਕੜੇ ਚਾਹੀਦੇ ਆ, ਰੂਆਮਲ ਹੈ ਨਹੀਂ।
ਰੂਆਮਲ।
ਅੱਛਾ।
ਤਾ ਪ੍ਰਸਾਦ ਰੂਆਮਲ ਛੰਦ। ਰੂਪ ਰਾਗ ਨਾ ਰੇਖ ਰੰਗ ਨਾ ਜਨਮ ਮਰਨ ਬਹੀਨ। ਆਦਿਨਾਥ ਅਗਾਧ ਪੁਰਖ ਸੋ ਧਰਮ ਕਰਮ ਪ੍ਰਵੀਨ। ਜੰਤਰ ਮੰਤਰ ਨਾ ਤੰਤਰ ਜਾ ਕੋ ਆਦਿ ਪੁਰਖ ਅਪਾਰ। ਹਸਤ ਕੀਟ ਬਿਖੈ ਬਸੈ ਸਭ ਠੌਰ ਮੈਂ ਨਿਰਧਾਰ। ਜਾਤ ਪਾਤ ਨਾ ਤਾਤ ਜਾ ਕੋ ਮੰਤਰ ਮਾਤਰ ਨਾ ਮਿੱਤਰ।
ਮਾਤ ਪਾਠ ਹੈ। ਹਾਂਜੀ, ਚਲੋ।
ਜਾਤ ਪਾਤ ਨਾ ਤਾਤ ਜਾ ਕੋ ਮੰਤਰ ਮਾਤ ਨਾ ਮਿੱਤਰ। ਸਰਬ ਠੌਰ ਬਿਖੈ ਰਮਿਓ ਜਿਹ ਚੱਕਰ ਚਿਹਨ ਨਾ ਚਿੱਤਰ। ਆਦ ਦੇਵ ਉਦਾਰ ਮੂਰਤ ਅਗਾਧ ਨਾਥ ਅਨੰਤ। ਆਦ ਅੰਤ ਨਾ ਜਾਣੀਐ ਅਬਖਾਦ ਦੇਵ ਦੁਰੰਤ। ਦੇਵ ਭੇਵ ਨਾ ਜਾਣਹੀ ਜਿਹ ਮਰਮ ਵੇਦ ਕਤੇਬ। ਸਨਕ ਔ ਸਨਕੈ ਸਨੰਦਨ ਪਾਵਹੀ ਨਹਿ ਸੇਵ।
ਸੰਕੇਸ਼ ਪਾਠ ਵੀ ਠੀਕ ਹੈ। ਹਾਂਜੀ, ਨਾ ਹਸੇਬ ਪਾਠ ਹੈ। ਨਾ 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 ਹਸੇਬ, ਹਿਸਾਬ ਨਹੀਂ ਪਾ ਲਾ ਸਕਦੇ ਉਹਨਾਂ ਦਾ। ਸਨਕ ਸਨੰਦਨ ਸਨਾਤਨ ਸੰਤ ਕੁਮਾਰ, ਇਹ ਬ੍ਰਹਮਾ ਦੇ ਲੜਕੇ ਚਾਰ। ਤਿਨ ਕੋ ਮਹਿਲ ਦੁਲਭਾਵੋ। ਆਦਿ ਗੁਰੂ ਗ੍ਰੰਥ ਸਾਹਿਬ ਦੇ ਬੋਧ ਰੱਖਣ ਵਾਲੇ ਪ੍ਰੇਮੀਓ, ਆਸਾ ਰਾਗ ਦੇ ਅੰਦਰ ਆਉਂਦਾ ਹੈ। ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤਿਨ ਕੋ ਮਹਿਲ ਦੁਲਭਾਵੋ। ਉਹਨਾਂ ਨੂੰ ਵੀ ਵਾਹਿਗੁਰੂ ਦਾ ਜਿਹੜਾ ਮਹਿਲ ਸੱਚਖੰਡ ਦੁਰਲੱਭ ਹੈ, ਪ੍ਰਾਪਤ ਨਹੀਂ ਹੋ ਰਿਹਾ ਹੈ। ਮਸਾਂ ਸਤ ਸੰਗਤ ਜੀ ਉਹ ਜਾ ਕੇ ਹਾਜ਼ਰੀਆਂ ਭਰਦੇ, ਫੇਰ ਆ ਜਾਂਦੇ ਵਾਪਸ। ਹਾਂਜੀ।
ਜਛ ਕਿੰਨਰ ਮਛ ਮਾਨਸ ਮੁਰਗ ਉਰਗ ਅਪਾਰ। ਨੇਤ ਨੇਤ ਪੁਕਾਰਹੀ ਸ਼ਿਵ ਸ਼ੱਕਰ ਔ ਮੁਖ ਚਾਰ। ਸਰਬ ਸਪਤ ਪਤਾਰ ਕੇ ਤਰ ਜਾਪ ਹੀ ਜਿਹ ਜਾਪ। ਆਦ ਦੇਵ ਅਗਾਧ ਤੇਜ ਅਨਾਦ ਮੂਰਤ ਅਤਾਪ। ਜੰਤਰ ਮੰਤਰ ਨਾ ਆਵਈ ਕਰ ਤੰਤਰ
ਕਰ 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 ਤੇ ਵਿਸਰਾਮ ਲਾ ਦੇ।
ਜੰਤਰ ਮੰਤਰ ਨਾ ਆਵਈ ਕਰ ਤੰਤਰ ਮੰਤਰ ਨਾ ਕੀਨ।
ਨਾ ਜੀ ਨਾ, ਤੰਤਰ ਮੰਤਰ ਨਾ ਕੀਨ। ਤੰਤਰ ਮੰਤਰ ਕਰੇ, ਤੰਤ ਹੁੰਦਾ ਤਿੰਨ ਧਾਗਿਆਂ ਦਾ, ਮੰਤਰ ਹੁੰਦਾ ਰਸਨਾ ਤੋਂ। ਹਾਂਜੀ, ਜੰਤਰ ਹੁੰਦਾ ਜਿਵੇਂ ਆਪਾਂ ਸਾਧੂ ਲੋਕ ਜਲ ਜਲ ਕਰਕੇ ਦਿੰਦੇ ਆ ਕਿ ਲਾ ਮਾਈ ਛਕ ਲਾ, ਐਨ ਰਾਜੀ ਹੋ ਜਾਏਗੀ। ਤੇ ਇਹ ਜੰਤਰ ਮੰਤਰ ਤੰਤਰ ਤਿੰਨ ਬਣਨੇ ਆ। ਤੇ ਜੰਤਰ ਮੰਤਰ ਨਾ ਆਵਈ ਕਰ, ਕਰਨੋ ਹੱਥ ਦਾ ਹੈ, ਉਹ ਵਾਹਿਗੁਰੂ ਜੰਤਰ ਮੰਤਰਾਂ ਦੇ ਨਾਲ ਹੱਥ ਵਿੱਚ ਆਉਣ ਵਾਲਾ ਨਹੀਂ ਹੈ। ਤੰਤਰ ਮੰਤਰ ਨਾ ਕੀਨ, ਜੇ ਕਿਸੇ ਨੇ ਤੰਤਰ ਮੰਤਰ ਵੀ ਕੀਤਾ ਉਹ ਵੀ ਸਫਲ ਨਹੀਂ ਹੋਇਆ। ਹਾਂਜੀ।
ਸਰਬ ਠੌਰ ਰਹਿਓ ਬਿਰਾਜ ਧਰਾਜ ਰਾਜ ਪ੍ਰਵੀਨ। ਜਛ ਗੰਧਰਬ ਦੇਵ ਦਾਨੋ ਨਾ ਬ੍ਰਹਮ ਛਤਰੀਅਨ ਮਾਹੇ। ਵੈਸਨੰ ਕੇ
ਮਾਹੇ ਆਹੇ ਨੂੰ ਸ਼ਾਰੀ ਹੈ ਜੀ। ਚਲੋ ਠੀਕ।
ਵੈਸਨੰ ਕੇ ਬਿਖੈ ਬਿਰਾਜੈ ਸ਼ੂਦਰ ਭੀ ਵਹਿ ਨਾਹੇ। ਗੂੜ ਗੌੜ ਨਾ ਭੀਲ ਭੀਕਰ ਬ੍ਰਹਮ ਸੇਖ ਸਰੂਪ। ਰਾਤ ਦਿਵਸ ਨਾ ਮਦ ਉਰਦ ਨਾ ਭੂਮ ਆਕਾਸ ਅਨੂਪ। ਜਾਤ ਜਨਮ ਨਾ ਕਾਲ ਕਰਮ ਨਾ ਧਰਮ ਕਰਮ
ਜਾਤ ਜਨਮ ਨਾ ਕਾਲ ਕਰਮ ਨਾ ਧਰਮ ਕਰਮ ਵਿਹੀਨ।
ਜਾਤ ਜਨਮ ਨਾ ਕਾਲ ਕਰਮ ਨਾ ਧਰਮ ਕਰਮ ਵਿਹੀਨ। ਤੀਰਥ ਜਾਤਰ ਨਾ ਦੇਵ ਪੂਜਾ ਗੋਰ ਕੇ ਨਾ ਅਧੀਨ। ਸਰਬ ਸਬਤ ਪਤਾਰ ਕੇ ਤਰ ਜਾਨੀਐ ਜਿਹ ਜਿਉ ਜੋਤ। ਸ਼ੇਸ਼ ਨਾਮ ਸਹੰਸ ਫਨ ਨਹਿ ਨੇਤ ਪੂਰਨ ਹੋਤ। ਸੋਧ ਸੋਧ ਹਟੇ ਸਭੈ ਸੁਰ ਵਿਰੋਧ ਦਾਨਵ ਸਰਬ। ਗਾਏ ਗਾਏ ਹਟੇ ਗੰਧਰਬ ਗਵਾਏ ਕਿੰਨਰ ਗਰਭ। ਪੜਤ ਪੜਤ ਥੱਕੇ ਮਹਾਕਬ ਗੜਤ ਗੜ ਅਨੰਤ।